ਇੱਕ ਪਾਸੇ ਪੰਜਾਬ ਅੰਦਰ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ੇ ਦੇ ਖਿਲਾਫ ਯੁੱਧ ਦਾ ਐਲਾਨ ਕੀਤਾ ਹੋਇਆ ਹੈ ਅਤੇ ਵੱਡੇ ਪੱਧਰ ਤੇ ਮਾੜੇ ਅਨਸਰਾਂ ਦੇ ਖਿਲਾਫ ਸਰਚ ਅਭਿਆਨ ਅਤੇ ਛਾਪੇਮਾਰੀ ਚੱਲ ਰਹੀ ਹੈ, ਪਰ ਇਸ ਸਭ ਦੇ ਦਰਮਿਆਨ ਲੁੱਟ ਖੋਹ ਦੀਆਂ ਵਾਰਦਾਤਾਂ ਦਿਨ ਦਿਹਾੜੇ ਆਮ ਵਾਂਗ ਹੀ ਵਾਪਰ ਰਹੀਆਂ ਹਨ। ਤਾਜ਼ੀ ਵਾਰਦਾਤ ਪਿੰਡ ਰੁੜਕਾ ਕਲਾਂ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਵਿਅਕਤੀ ਤੋਂ ਦੇਸੀ ਕੱਟਾ ਦਿਖਾ ਕੇ ਸੋਨੇ ਦੀ ਮੁੰਦਰੀ ਅਤੇ 4000 ਰੁਪਏ ਨਕਦ ਲੁੱਟ ਲਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੰਤੋਖ ਸਿੰਘ, ਉਮਰ 67 ਸਾਲ, ਪੁੱਤਰ ਪ੍ਰੀਤਮ ਦਾਸ, ਵਾਸੀ ਪਿੰਡ ਰੁੜਕਾ ਕਲਾਂ ਨੇ ਦੱਸਿਆ ਕਿ ਉਹ ਆਪਣੇ ਪੋਤਰੇ ਨੂੰ ਸੰਘ ਢੇਸੀਆਂ ਸਕੂਲ ਤੋਂ ਵਾਪਸ ਲਿਆ ਰਿਹਾ ਸੀ। ਜਦੋਂ ਉਹ ਰੁੜਕਾ ਕਲਾਂ ਤੇ ਸੰਘ ਢੇਸੀਆਂ ਦੇ ਵਿਚਕਾਰ ਪਹੁੰਚਾ ਤਾਂ ਇੱਕ ਮੋਟਰਸਾਈਕਲ ਉਸ ਦੇ ਅੱਗੇ ਆ ਕੇ ਰੁਕ ਗਿਆ, ਜਿਸ ਤੇ ਦੋ ਵਿਅਕਤੀ ਅਤੇ ਇੱਕ ਔਰਤ ਸਵਾਰ ਸੀ। ਉਹਨਾਂ ਨੇ ਉਸ ਨੂੰ ਦੇਸੀ ਕੱਟਾ ਦਿਖਾ ਕੇ ਜੋ ਵੀ ਕੋਲ ਹੈ ਦੇਣ ਨੂੰ ਕਿਹਾ। ਉਹਨਾਂ ਨੇ ਉਸ ਦੀ ਸੋਨੇ ਦੀ ਮੁੰਦਰੀ ਅਤੇ 4000 ਰੁਪਏ ਨਕਦ ਖੋਹ ਲਏ ਅਤੇ ਮੁੜ ਸੰਘ ਢੇਸੀਆਂ ਵੱਲ ਹੀ ਫਰਾਰ ਹੋ ਗਏ। ਦਿਨ ਦਿਹਾੜੇ ਵਾਪਰੀ ਇਸ ਵਾਰਦਾਤ ਦੀ ਇਲਾਕੇ ਵਿੱਚ ਕਾਫੀ ਚਰਚਾ ਹੈ ਕਿ ਇੱਕ ਪਾਸੇ ਤਾਂ ਪੁਲਿਸ ਦੀਆਂ ਗੱਡੀਆਂ ਹੂਟਰ ਮਾਰਦੀਆਂ ਘੁੰਮ ਰਹੀਆਂ ਹਨ, ਪਰ ਵਾਰਦਾਤਾਂ ਨਿਰੰਤਰ ਜਾਰੀ ਹਨ। ਜੀ ਸਰ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਸੰਤੋਖ ਸਿੰਘ ਬਾਲੀ।
ਹਾਂਜੀ, ਤੇ ਕੱਲ੍ਹ ਕੀ ਵਾਰਦਾਤ ਕੀ ਹੋਈ ਰੁੜਕੇ ਤੁਹਾਡੇ ਨਾਲ ਜੀ?
ਉਹ ਰੁੜਕੇ ਤੋਂ ਜੀ ਮੈਂ ਕੁੜੀ ਨੂੰ ਲੈ ਕੇ ਆ ਰਿਹਾ ਸੀ ਸਕੂਲ ਚੋਂ, ਸੰਘ ਢੇਸੀਆਂ ਸਕੂਲ ਚੋਂ।
ਜੀ।
ਤੇ ਹੁਣ ਸੜਕ ਵਗਦੀ ਆ, ਅਸੀਂ ਵੀ ਕਹਿੰਦਾ ਆਮ ਪਬਲਿਕ ਚੱਲਦੀ ਤੁਰੀ ਫਿਰਦੀ ਆ। ਤੇ ਕੁੜੀ ਮੂਹਰੇ ਖੜ੍ਹੀ ਕੀਤੀ ਸੀ, ਮੈਂ ਹੌਲੀ ਸਕੂਟਰ ਲੈ ਕੇ ਆ ਰਿਹਾ ਸੀ। ਵੀ ਮੇਰੇ ਮਗਰ ਫਿਰ ਤਿੰਨ ਬੰਦੇ ਲੱਗ ਗਏ ਉੱਥੋਂ, ਇੱਕ ਨਾਲ ਉਹਨਾਂ ਦੀ ਲੇਡੀ ਸੀ। ਤੇ ਮੈਂ ਕਿਹਾ ਵੀ ਚਲੋ ਆਮ ਪਬਲਿਕ ਆ, ਜਾਂਦੇ ਆ, ਤੁਰੇ ਆਉਂਦੇ ਆ, ਮੈਂ ਕਿਸੇ ਵੱਲ ਬਾਹਲਾ ਧਿਆਨ ਨਹੀਂ ਦਿੱਤਾ। ਉਹਨੇ ਜਦ ਦੇਖਿਆ ਵੀ ਹੁਣ ਸੜਕ ਪੱਧਰੀ ਆ, ਵਿਹਲੀ ਆ, ਉਹਨਾਂ ਨੇ ਲਿਆ ਕੇ ਮੂਹਰੇ ਮੋਟਰਸਾਈਕਲ ਲਾ ਦਿੱਤਾ। ਉਹਨਾਂ ਨੇ ਕਿਹਾ ਤਾਂ ਰੱਖ ਦੇ ਜੋ ਕੁਛ ਹੈਗਾ, ਨਹੀਂ ਤਾਂ ਕੁੜੀ ਦੇ ਮਾਰਾਂਗੇ। ਉਹਨਾਂ ਕੋਲ ਸਮਾਨ ਵੀ ਸੀਗਾ ਸਾਰਾ ਕੁਛ ਹੀ। ਤੇ ਮੈਂ ਕਿਹਾ ਵੀ ਤੁਸੀਂ ਸਮਾਨ ਜੋ ਹੈਗਾ ਮੇਰੇ ਕੋਲ ਉਹ ਲੈ ਲਓ। ਮੇਰੇ ਕੋਲ ਪੈਸੇ ਸੀਗੇ 4000, ਤੇ ਕਹਿੰਦੇ ਇਹ ਵੀ ਦੇ ਦੇ, ਤੇ ਜਿਹੜੀ ਤੇਰੇ ਮੁੰਦੀ ਪਾਈ ਆ, ਸੋਨਾ ਕਿੰਨਾ ਉਂਗਲਾਂ ਦੇ ਨਾਲ, ਉਹ ਵੀ ਦੇ ਦੇ। ਉਹ ਮੈਂ ਫਿਰ ਮੁੰਦੀ ਲਾਹੁੰਦਾ ਸੀ, ਮੁੰਦੀ ਲੱਥੇ ਨਾ। ਉਹ ਕਹਿੰਦੇ ਨਹੀਂ ਲਹਿੰਦੀ ਤਾਂ ਮੁੰਦੀ ਲਾਹੋ ਕਿਸੇ ਤਰ੍ਹਾਂ, ਇਹਨੂੰ ਉਂਗਲ ਨੂੰ ਹੀ ਲਾਹੋ। ਤੇ ਮੈਂ ਕਿਹਾ ਇਹਨਾਂ ਨੇ ਉਂਗਲ ਵੱਢ ਦੇਣੀ ਆ, ਇਹ ਲੋਕ ਹੀ ਇੱਦਾਂ ਦੇ ਹੁੰਦੇ ਆ। ਤੇ ਮੈਂ ਫਿਰ ਫਟਾਫਟ ਉਹ ਮੁੰਦੀ ਲਾਹਤੀ, ਮੁੰਦੀ ਲਾਹ ਕੇ ਉਹਨਾਂ ਨੂੰ ਫੜਾਤੀ। ਤੇ 4000 ਰੁਪਈਆ ਸੀਗਾ ਤੇ ਘੱਟੋ ਘੱਟ ਲੱਖ ਕੁ ਦੀ ਮੁੰਦੀ, ਢਲਾਈ ਦੀ ਮੁੰਦੀ ਸੀ, ਵਿੱਚ ਪੁਖਰਾਜ ਨਗ ਸੀਗਾ। ਪੁਖਰਾਜ ਤੁਹਾਨੂੰ ਪਤਾ ਹੀ ਆ ਵੀ ਮਹਿੰਗਾ ਨਗ ਹੁੰਦਾ ਆ।
ਜੀ।
ਉਹ ਉਹਨਾਂ ਨੇ ਲਿਆ ਤੇ ਉਹਨਾਂ ਨੇ ਜਾਣ ਲੱਗਿਆਂ ਨੇ ਇਹ ਵੀ ਕਿਹਾ ਵੀ ਜੇ ਕਿਸੇ ਨੂੰ ਤੂੰ ਕੰਪਲੇਂਟ ਕੀਤੀ ਜਾਂ ਕਿਸੇ ਨੂੰ ਦੱਸਿਆ ਤੇ ਫਿਰ ਦੇਖ ਲਈ। ਅਤੇ ਉਹ ਲੇਡੀ ਨਾਲ ਸੀਗੀ, ਉਹ ਫਿਰ ਸਮਾਨ ਲਿਆ ਉਹਨਾਂ ਨੇ ਸਾਰਾ ਅਤੇ ਉਹ ਫਿਰ ਵਾਪਸ ਮੁੜ ਗਏ।
ਹਥਿਆਰ ਉਹਨਾਂ ਕੋਲ ਕੀ ਕੀ ਸੀਗਾ?
ਹਥਿਆਰ ਉਹਨਾਂ ਕੋਲ ਕੱਟਾ ਸੀਗਾ, ਜਿਹੜਾ ਕੱਟਿਆ ਹੁੰਦਾ ਮੂਹਰਿਓਂ।
ਅੱਛਾ ਜੀ।
ਰਿਵਾਲਵਰ ਕੱਟਿਆ ਹੁੰਦਾ ਜਿਹੜਾ ਮੂਹਰਿਓਂ, ਉਹ ਸੀਗਾ। ਦੇਸੀ ਜਿਹੇ ਹੀ ਸੀਗੇ ਪਿੰਡਾਂ ਵਾਲੇ। ਅਤੇ ਇੱਕ ਕੋਈ ਹਥਿਆਰ ਜਿਹੜਾ ਸੀ ਉਹ ਕੱਪੜੇ ਦੇ ਵਿੱਚ ਸੀਗਾ।
ਸੀਗੇ ਮੋਟਰਸਾਈਕਲ 'ਤੇ ਕਾਹਤੇ ਸੀ?
ਸੀਗੇ ਮੋਟਰਸਾਈਕਲ 'ਤੇ। ਮੈਂ ਕਿਹਾ ਵੀ ਜੇ ਨਾ ਸਮਾਨ ਦਿੱਤਾ, ਮੂਹਰੇ ਕੁੜੀ ਆ, ਪੋਤੀ ਆ ਮੇਰੀ ਮੇਰੇ ਨਾਲ, ਅਤੇ ਮੇਰੇ ਕੁਛ ਮਾਰਨਗੇ। ਅਤੇ ਮੈਂ ਫਿਰ ਫਟਾਫਟ ਜੋ ਕੁਛ ਸੀ ਦੇ ਦਿੱਤਾ। ਮੈਂ ਕਿਹਾ ਚੀਜ਼ਾਂ ਤਾਂ ਹੋਰ ਬਣ ਜੂ, ਪਰ ਜਿਹੜਾ ਨੁਕਸਾਨ ਹੋ ਜਾਣਾ ਉਹ ਤਾਂ ਮਾੜੀ ਗੱਲ ਆ। ਅਤੇ ਹਸਪਤਾਲਾਂ 'ਚ ਪੈਸੇ ਲਾਉਂਦੇ ਫਿਰਾਂਗੇ, ਫਿਰ ਜੋ ਕੁਛ ਇਹ ਮੰਗਦੇ ਹੈਗਾ, ਜੋ ਕੁਛ ਹੈਗਾ ਉਹ ਦੇ ਦਿਓ। ਅੱਗੇ ਵੀ ਵਾਰਦਾਤਾਂ ਬਹੁਤ ਹੋਈਆਂ ਉੱਥੇ, ਕਈ ਵਾਰੀ ਵਾਰਦਾਤਾਂ ਹੋਈਆਂ। ਅਤੇ ਪਰ ਪ੍ਰਸ਼ਾਸਨ ਨੂੰ ਚਾਹੀਦਾ ਆ ਵੀ ਉੱਧਰ ਧਿਆਨ ਦੇਣਾ ਚਾਹੀਦਾ ਆ। ਕਿਉਂਕਿ
ਅਤੇ ਉਹ ਆਏ ਕਿੱਧਰੋਂ ਸੀਗੇ ਅਤੇ ਵਾਰਦਾਤ ਕਰਕੇ ਫਿਰ ਗਏ ਕਿੱਧਰ ਨੂੰ?
ਆਏ ਉਹ ਗੁਰਾਇਆ ਵੱਲੋਂ ਸੀ।
ਹਾਂਜੀ।
ਗੁਰਾਇਆ ਵੱਲੋਂ ਆ ਗਏ ਉਹ। ਜਿਹੜੀ ਭਾਰੀ ਬੋਹੜ ਆ, ਉਹ ਤੋਂ ਪਿੱਛੋਂ ਸੜਕ ਵਿਹਲੀ ਸੀਗੀ। ਉੱਥੇ ਉਹਨਾਂ ਨੇ ਮੈਨੂੰ ਰੋਕਿਆ, ਰੋਕ ਕੇ ਸਮਾਨ ਲੈ ਕੇ ਵਾਪਸ ਪਿੱਛੇ ਨੂੰ ਮੁੜ ਗਏ।
ਨੰਬਰ ਵਗੈਰਾ ਨਹੀਂ ਤੁਸੀਂ ਨੋਟ ਕਰਨ ਦੀ ਕੋਸ਼ਿਸ਼?
ਨੰਬਰ ਵਗੈਰਾ ਮੈਂ ਨੋਟ ਨਹੀਂ ਕੀਤਾ, ਕਿਉਂਕਿ ਉਸ ਵੇਲੇ ਦਿਮਾਗ ਨੇ ਕੰਮ ਹੀ ਨਹੀਂ ਕੀਤਾ। ਉਹ ਤਾਂ ਇਹ ਸੀ ਵੀ ਕਿਤੇ ਕੁੜੀ ਦੇ ਨਾ ਮਾਰ ਦੇਣ।
ਹੁਣ ਤੁਹਾਡੀ ਮੰਗ ਕੀ ਹੈ ਜੀ?
ਹੁਣ ਮੰਗ ਤਾਂ ਇਹ ਆ ਵੀ ਜੇ ਕਿਤੇ ਉਹ ਲੱਗੇ, ਦੋ ਜੈਂਟਸ ਆ ਸਰਦਾਰ, ਇੱਕ ਲੇਡੀ ਆ, ਜੇ ਉਹ ਹੋਣ ਤੇ ਉਹਨਾਂ ਦੇ ਕੋਲੋਂ ਸਮਾਨ ਬਰਾਮਦ ਕੀਤਾ ਜਾਵੇ।
ਜੀ। ਕਿੰਨੀ ਉਮਰ ਕਿੰਨੀ ਕੁ ਸੀ ਉਹਨਾਂ ਦੀ ਬੰਦੇ ਦੀ ਜਿਹੜੇ ਸੀ?
ਉਹਨਾਂ ਦੀ ਉਮਰ 45-45 ਕੁ ਸਾਲ ਦੇ ਲਗਭਗ ਸੀਗੀ, ਲੇਡੀਜ਼ ਦੀ ਵੀ ਅਤੇ ਜੈਂਟਸ ਜਿਹੜੇ ਸੀਗੇ ਉਹਨਾਂ ਦੀ ਵੀ। ਅਤੇ ਇੰਨੀ ਕੁ ਉਮਰ ਦੇ ਸੀਗੇ ਉਹ।